ਸਿੱਖ ਸੀਗਾ ਪਹਿਲਾਂ ਉਹ ਈਸਾਈ ਬਣਿਆ, ਈਸਾਈ ਕਾਹਦਾ ਮਿੱਤਰਾ ਕਸਾਈ ਬਣਿਆ। ਸਾਡੇ ਗੁਰੂ ਘਰ ਹੁਣ ਸੇਫ ਨਹੀਂ ਰਹੇ, ਇਹੋ ਜਿਹੇ ਪਾਪੀ ਨੂੰ ਨਾ ਮਿਲੀ ਢੋਈ ਆ। ਦੇਖੂੰ ਕਿਹੜਾ ਮੀਡੀਆ ਦਿਖਾਊਗਾ, ਗੁਰੂ ਸਾਹਿਬ ਦੀ ਬੇਅਦਬੀ ਯੂਪੀ 'ਚ ਹੋਈ ਆ।
ਕ੍ਰਿਸਚਨ ਲੀਡਰਸ਼ਿਪ ਤੋਂ, ਹਾਂਜੀ।
ਹਾਂਜੀ, ਬੋਲੋ।
ਕੀ ਭਾਜੀ, ਆਪਾਂ ਨੂੰ ਕੀ ਪ੍ਰੋਬਲਮ ਹੈਗੀ ਆ ਜੀ ਭਾਜੀ ਈਸਾਈਆਂ ਤੋਂ?
ਈਸਾਈਆਂ ਤੋਂ ਕੋਈ ਪ੍ਰੋਬਲਮ ਨਹੀਂ। ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਉਹ।
ਤੇ ਗਾਣੇ ਕਿਉਂ ਪਾ ਰਹੇ ਆਪਾਂ ਯਾਰ? ਇੱਕ ਬੰਦਾ ਸੀਗਾ, ਇੱਕ ਬੰਦੇ ਕਰਕੇ ਪਾ, ਤੁਸੀਂ ਪੂਰੀ ਈਸਾਈਅਤ ਕੌਮ ਨੂੰ ਕਿੱਦਾਂ ਕਹਿ ਦਿੱਤਾ?
ਇੱਕ ਬੰਦੇ ਕਰਕੇ ਭਾਜੀ ਕੰਮ ਖਰਾਬ ਹੁੰਦੇ ਨੇ।
ਇੱਕ ਬੰਦੇ ਕਰਕੇ ਥੋੜ੍ਹੀ ਆ, ਸਾਰੀ ਕੌਮ ਕਿੱਡੀ ਵੱਡੀ ਆ, ਆਪਾਂ ਉਹਨਾਂ ਨੂੰ ਕਹਿ
ਸਾਡੀ ਕੌਮ ਛੋਟੀ ਹੈ ਭਾਜੀ?
ਕੌਮ ਦੀ ਤੁਹਾਡੇ ਤੇ ਗੱਲ ਕੀਤੀ ਨਹੀਂ ਹੈ।
ਫਿਰ ਤੁਸੀਂ ਆਪਣੀ ਸਾਡੀ ਕਿਉਂ ਕਰ ਰਹੇ ਹੋ? ਗੱਲ ਤਾਂ ਸਿੱਧੀ ਕਰੋ ਨਾ ਜਿਹੜੀ ਹੈਗੀ।
ਸਿੱਧੀ ਉਹ ਕਰਨ ਡਿਆ ਵਾਂ ਭਾ, ਤੁਸੀਂ ਗੱਲ ਕਰਨ ਡਏ ਹੋ ਵੀ ਈਸਾਈਆਂ ਨੇ ਜੱਟਾਂ ਤੋਂ ਈਸਾਈ ਬਣੇ ਆ ਜਾਂ ਕੁਛ ਵੀ ਆ। ਗੱਲ ਇਹ ਹੈਗੀ ਆ ਵੀ ਕਿੰਨੇ ਸਾਡੀ ਕੌਮ ਦੇ ਵਿੱਚੋਂ ਕਿਸੇ ਨੇ ਸਾਡੇ ਸਿੱਖ ਭਾਈਚਾਰੇ ਨੂੰ ਕੁਛ ਗਲਤ ਕਿਹਾ?
ਤੇ ਜਦੋਂ ਭਾਜੀ ਕੋਈ ਸਿੱਖ ਇੱਕ ਕਿਸੇ ਜਾ ਕੇ ਚਰਚ 'ਚ ਬੇਅਦਬੀ ਕਰ ਦੂਗਾ, ਤੁਸੀਂ ਇਕੱਲੇ ਉਹਨੂੰ ਕਹੋਗੇ, ਪੂਰੇ ਸਿੱਖ ਬਰਾਦਰੀ ਨੂੰ ਕਹੋਗੇ?
ਕਿਹੜੀ ਬੇਅਦਬੀ ਕੀਤੀ ਆ? ਸਮਝਾਓ ਤਾਂ ਸਹੀ ਸਾਹਮਣੇ।
ਤੁਸੀਂ ਆ ਜਾਓ ਯੂਪੀ, ਪਿੰਡ ਮੈਂ ਦੱਸ ਦੇਣਾ ਤੁਹਾਨੂੰ। ਤੁਹਾਨੂੰ ਨਾਲ ਲੈ ਚੱਲਦੇ, ਉਹਨਾਂ ਦੇ ਘਰ ਵੀ ਲੈ ਜਾਂਦੇ, ਪਿੰਡ 'ਚ ਮਿਲਾ ਵੀ ਲਿਆਉਂਦੇ ਆ ਤੁਹਾਨੂੰ।
ਨਹੀਂ, ਪਹਿਲਾਂ ਬੇਅਦਬੀ ਵਾਲਾ ਸਬੂਤ ਦਿਓਗੇ ਆਪਾਂ ਨੂੰ?
ਹਾਂ, ਬਿਲਕੁਲ ਦਵਾਂਗੇ, ਸਾਰਾ ਕੁਝ ਦਵਾਂਗੇ, ਆ ਜਾਓ ਜਦੋਂ ਮਰਜ਼ੀ ਆ ਜਾਓ, ਪੂਰੀ ਟੀਮ ਤੁਹਾਡੇ ਨਾਲ ਚੱਲੂਗੀ।
ਬੇਅਦਬੀ ਵਾਲਾ ਪਹਿਲਾਂ ਮੈਨੂੰ ਮੇਰੇ WhatsApp ਤੇ ਸੈਂਡ ਕਰ ਦੇ ਮੇਰਾ ਭਰਾ।
ਆਹੋ, ਕੋਈ ਨਹੀਂ, ਉਹ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਜਿਹੜਾ ਬੰਨ੍ਹਿਆ ਹੋਇਆ ਪੇੜ ਦੇ ਨਾਲ, ਉਹ ਮੁੰਡਾ ਈਸਾਈ ਹੈ ਤੇ ਉਹ ਮੰਨਿਆ ਵੀ ਹੈ ਕਿ ਮੈਂ
ਹਾਂ, ਈਸਾਈ ਯਾਰ ਬੰਦਾ ਹੀ ਈਸਾਈ ਨਹੀਂ ਹੈ, ਈਸਾਈ ਇਨਸਾਨ ਹੀ ਹੁੰਦੇ ਆ, ਕ੍ਰਿਸਚਨ ਇੱਕ ਕੌਮ ਆ, ਠੀਕ ਹੈ।
ਠੀਕ ਹੈ, ਤੇ ਤੁਸੀਂ ਆ ਜਾਓ, ਯੂਪੀ ਆ ਜਾਓ, ਜੇ ਕਿਸੇ ਪੰਜਾਬ 'ਚ ਆਣਾ, ਮੇਰਾ ਪਿੰਡ ਰਪਾਲਹੇੜੀ ਹੈ ਫਤਿਹਗੜ੍ਹ ਸਾਹਿਬ ਕੋਲੇ। ਜੇ ਕਿਸੇ ਪੰਜਾਬ 'ਚ ਜੇ ਤੁਸੀਂ ਮਿਲਣਾ ਚਾਹੁੰਦੇ ਹੋ, ਪੰਜਾਬ 'ਚ ਆ ਜਾਓ।
ਤੇ ਪੰਜਾਬ 'ਚ ਹੀ ਮਿਲ ਲੈਂਦੇ ਆਪਾਂ ਮੇਰਾ ਭਰਾ।
ਚਲੋ, ਕਦੋਂ ਮਿਲਣਾ ਦੱਸੋ?
ਕੱਲ੍ਹ ਆ ਜਾਂਦੇ ਆਪਾਂ।
ਆ ਜਾਓ, ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਨਾਲ ਲੈ ਕੇ ਜਾਵਾਂਗੇ ਯੂਪੀ, ਤੁਹਾਨੂੰ ਪਿੰਡ ਦਿਖਾਵਾਂਗੇ। ਜੇ ਜ਼ਿਆਦਾ ਗੱਲ ਹੈ ਤੁਹਾਡੀ, ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾ ਦਿਆਂਗੇ।
ਨਹੀਂ, ਪ੍ਰਸ਼ਾਸਨ ਨਾਲ ਵੀ ਗੱਲ ਕਰ ਲਾਂਗੇ। ਗੱਲ ਮੇਰਾ ਭਰਾ ਮੇਰੀ, ਹੈਰੀ ਭਾ, ਮੇਰੀ ਗੱਲ ਸੁਣ।
ਹਾਂਜੀ।
ਗੱਲ ਇੱਥੇ ਆ ਕਿ ਤੁਸੀਂ ਇੱਕ ਵੀਡੀਓ ਨੂੰ ਨਾ ਟੈਗ ਕਰਕੇ ਬੰਦੇ ਨੂੰ ਬੰਨ੍ਹ ਕੇ ਇੱਕ ਵੀਡੀਓ ਬਣਾ ਦਿੱਤੀ।
ਹਾਂਜੀ।
ਤੁਸੀਂ ਉਹ ਨਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਪੂਜਨੀਏ ਆ, ਸਾਡੇ ਆਦਰ ਦੇ ਯੋਗ ਨੇ, ਤੁਸੀਂ ਉਹਨਾਂ ਦੀ ਵੀਡੀਓ ਨਾਲ ਲਾਤੀ। ਕੀ ਉਹਨੇ ਸਾੜਿਆ, ਉਹ ਦਿਖਾਓਗੇ?
ਨਾਲ ਲਾਈ, ਜਿਹੜੇ ਉੱਥੇ ਪਿੰਡ ਦੇ ਨੇ ਉਹਨਾਂ ਨੇ ਹੀ ਬਣਾਈ ਵੀਡੀਓ, ਉਹਨਾਂ ਨੇ ਹੀ ਉਹ ਬੰਦਾ
ਤੇ ਯਾਰ ਉਹਦੀ ਵੀਡੀਓ ਇਹ ਵੀ ਤਾਂ ਦਿਖਾ ਨਾ ਕਿ ਉਹਨੇ ਅੱਗ ਲਾਈ ਆ।
ਉਹ ਤਾਂ ਹੀ ਤਾਂ ਉਹਨੂੰ ਬੰਨ੍ਹਿਆ, ਹੋਰ ਅਸੀਂ ਕਿਵੇਂ ਬੰਨ੍ਹ ਲਿਆ ਕਿਸੇ ਨੂੰ?
ਤੇ ਭਾਜੀ ਲਾਈ ਆ, ਲਾਈ ਵਾਲੀ ਲਾਈਵ ਵਾਲੀ ਵੀਡੀਓ ਦਿਖਾ ਨਾ।
ਉਹ ਵੀ ਦਿਖਾ ਦਾਂਗੇ, ਤੁਸੀਂ ਆ ਜਾਓ, ਦਿਖਾ ਦਿੰਦੇ ਤੁਹਾਨੂੰ।
ਲਾਈ ਦੇਖ ਮੇਰਾ ਭਾ, ਮੇਰਾ ਆਪਾਂ ਨਾ ਭਰਾ ਵਾਂ, ਤੁਸੀਂ ਸਾਡੇ ਭਰਾ ਆ, ਤੂੰ ਬੜਾ ਸੋਹਣਾ ਸਿੰਗਰ ਆ, ਵਧੀਆ ਗੱਲ ਆ, ਪਰ ਗੱਲ ਪਤਾ ਕੀ ਆ ਵੀ ਧਰਮ ਨੂੰ ਟਾਰਗੇਟ ਏਦਾਂ ਨਾ ਕਰੀ ਜਾਈ।
ਦੂਗਾ ਤੇ ਉਹਨੂੰ ਅਸੀਂ, ਚਲੋ ਇਹ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਚਲੋ ਤਾਂ ਵੀ ਛੱਡਤਾ ਉਹਨੂੰ, ਹਜੇ ਬੰਨ੍ਹ ਕੇ ਤੇ ਪੁਲਿਸ ਦੇ ਹਵਾਲੇ ਕਰਤਾ।
ਉਹਦੇ ਵਿੱਚ ਕਿਉਂਕਿ ਅਸੀਂ ਤਾਂ ਰੋਕਿਆ ਵੀ ਇਹ ਸਿੱਖ ਭਾਈਚਾਰੇ ਤੇ ਈਸਾਈ ਭਾਈਚਾਰੇ 'ਚ ਕੋਈ ਇਹੋ ਜਿਹੀ ਵਿਘਨ ਨਾ ਆ ਜੇ।
ਨਹੀਂ, ਤੂੰ ਸਿੱਧਾ ਸਿੱਧਾ ਟਾਰਗੇਟ ਲਾ ਤਾ ਨਾ ਵੀ ਈਸਾਈ ਬਣਿਆ, ਫਲਾਨਾ ਬਣਿਆ। ਇਹ ਟਾਰਗੇਟ ਕਾਹਤੋਂ ਲਾਇਆ?
ਨਹੀਂ ਬਣਿਆ, ਈਸਾਈ ਵੀ ਨਹੀਂ ਬਣਿਆ, ਤੂੰ ਫਿਰ ਕਸਾਈ ਬਣਿਆ। ਮੈਂ ਈਸਾਈਆਂ ਨੂੰ ਕੁਛ ਨਹੀਂ ਕਿਹਾ। ਪਰ ਜੇ ਤੁਹਾਨੂੰ ਤਾਂ ਵੀ ਲੱਗਦਾ ਵੀ ਕੁਛ ਮਾੜਾ ਉਹਦੇ 'ਚ ਕਿਹਾ ਗਿਆ, ਤੁਸੀਂ ਜਦੋਂ ਮਰਜ਼ੀ ਆ ਜਾਓ। ਜੇ ਕਿਸੇ ਬਹਿ ਕੇ ਗੱਲ ਕਰਨੀ ਹੈ, ਆਪਾਂ ਬਹਿ ਕੇ ਵੀ ਗੱਲ ਕਰ ਸਕਦੇ ਹਾਂ। ਜੇ ਤੁਸੀਂ ਉੱਥੇ ਜਾਣਾ ਹੈ।
ਕੱਲ੍ਹ ਜਾਂ ਪਰਸੋਂ ਹੀ ਆ ਜਾਂਦੇ ਆ। ਪਹਿਲਾਂ ਤਾਂ ਜਿਹੜਾ ਈਸਾਈਆਂ ਵਾਲੀ ਗੱਲ ਆ, ਕਸਾਈ ਸਾਨੂੰ ਨਹੀਂ ਪਤਾ ਕਿਹੜੇ ਹੋਣਗੇ ਵਿੱਚ ਆਏ।
ਹੁਣ ਉਹ ਪੂਰਾ ਪਿੰਡ ਹੈਗਾ, ਜੇ ਕਹੀਏ 200 ਜੇ ਉੱਥੇ ਬੰਦਾ ਹੈ ਤੇ ਜੇ 50 ਬੰਦੇ ਜਿਹੜੇ ਕਨਵਰਟ ਹੋਏ ਨੇ ਈਸਾਈਆਂ 'ਚ, ਤੇ ਉਹ ਵੀ ਤੁਹਾਨੂੰ ਮਿਲਾ ਲਿਆਵਾਂਗੇ।
ਯਾਰ, ਕਨਵਰਟ ਨਹੀਂ ਕੋਈ ਇਨਸਾਨ ਹੁੰਦਾ ਮੇਰੇ ਵੀਰ, ਕਨਵਰਟ ਆਪਣੀ ਮਰਜ਼ੀ ਦੇ ਨਾਲ ਇਨਸਾਨ ਹੁੰਦਾ, ਕੋਈ ਕਰਾਉਂਦਾ ਨਹੀਂ ਆ।
ਆਪਣੀ ਮਰਜ਼ੀ ਨਾਲ ਹੋਇਆ, ਚੰਗਾ ਸਗੋਂ ਮੈਂ ਕਹਿੰਦਾ ਖਾਲਸੇ ਪੰਥ 'ਚ ਉਹ ਬੰਦੇ ਪਿਓਰ ਪਿਓਰ ਰਹਿ ਜਾਣਗੇ, ਜਿਹੜੇ ਗੱਦਾਰ ਨੇ ਬਾਹਰ ਨਿਕਲ ਜਾਣਗੇ, ਐਵੇਂ ਹੋਣਾ ਚਾਹੀਦਾ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ
ਖਾਲਸੇ ਪੰਥ ਦੀ ਨਾ ਮੈਂ ਬੜਾ ਆਦਰ ਕਰਦਾ ਖਾਲਸੇ ਪੰਥ ਦਾ, ਠੀਕ ਹੈ? ਸੁਣੋ ਮੇਰੀ ਗੱਲ, ਪੰਥ ਦਾ ਨਾਮ ਨਾ ਵਿੱਚ ਲਓ ਆਪਾਂ। ਜਿਹੜੀ ਤੁਸੀਂ ਗੱਲ ਕੀਤੀ ਨਾ ਸਿੱਧੀ, ਤੂੰ ਜਿਹੜੀ ਸਿੱਧੀ ਗੱਲ ਕੀਤੀ ਨਾ ਮੇਰਾ ਵੀਰਾ, ਈਸਾਈਆਂ ਦੀ ਵੀ ਈਸਾਈ ਬਣੀ ਜਾਂਦੇ ਨੇ, ਉਹ ਗੱਲਾਂ ਬੜੀਆਂ ਟਾਰਗੇਟ ਵਾਲੀਆਂ ਹੈਗੀਆਂ ਨੇ।
ਕੋਈ ਗੱਲ ਨਹੀਂ ਕੀਤੀ ਕਿ ਵੀ ਈਸਾਈ ਬਣੀ ਜਾਂਦੇ ਨੇ।
ਤਾਂ ਫਿਰ ਮੇਰਾ ਵੀਰਾ ਜੇ ਗੱਲ ਨਹੀਂ ਨਾ ਹੋਈ ਤਾਂ ਇੱਕ ਮੇਰਾ ਭਰਾ ਜਾਂ ਤਾਂ ਇੱਕ ਵੀਡੀਓ ਪਾ ਲਈਏ ਜਾਂ ਆਪਾਂ ਮਿਲ ਲਵਾਂਗੇ, ਈਸਾਈਆਂ ਵਾਲੀ ਗੱਲ ਵੀ ਇਹ ਨਹੀਂ।
ਮੇਰੇ ਵੀਰ, ਜਦੋਂ ਮਰਜ਼ੀ ਆ ਜਾਓ, ਜਿੱਥੇ ਮਰਜ਼ੀ ਆ ਜਾਓ, ਮੈਨੂੰ ਦੱਸ ਦਿਓ ਵੀ ਇੱਥੇ ਆ ਰਹੇ, ਅਸੀਂ ਆ ਜਾਵਾਂਗੇ।
ਹਰਿਆਣੇ ਆ ਜਾਂਦਾ ਮੈਂ।
ਹਰਿਆਣੇ ਆ ਕੋਈ ਚੱਕਰ ਨਹੀਂ, ਹਰਿਆਣੇ ਜਿੱਥੇ ਮਰਜ਼ੀ ਆ ਜਾਓ।
ਸਾਡੇ ਪਿੰਡ। ਤੁਹਾਡਾ ਪਿੰਡ ਇੱਥੇ ਹੀ ਆ ਨਾ ਹਰਿਆਣੇ?
ਹੈਂ?
ਹਰਿਆਣੇ ਹੀ ਆ ਨਾ ਪਿੰਡ ਆਪਣਾ?
ਨਹੀਂ, ਮੇਰਾ ਪਿੰਡ ਯੂਪੀ 'ਚ ਹੈ।
ਅੱਛਾ, ਯੂਪੀ ਤਾਂ ਹੁਣ ਬੜੀ ਦੂਰ ਹੋ ਗਿਆ ਯਾਰ।
ਹਾਂ, ਯੂਪੀ ਨਹੀਂ ਹੈ, ਅਸੀਂ ਆ ਜਾਂਦੇ ਕਰਨਾਲ। ਕਿੱਥੇ ਕਰਨਾਲ ਰਹਿੰਦੇ ਹੋ?
ਨਹੀਂ ਨਹੀਂ, ਮੈਂ ਜਲੰਧਰ ਆ ਭਾਜੀ।
ਅੱਛਾ, ਜਲੰਧਰ। ਜਲੰਧਰ ਕਿੱਥੇ ਰਹਿੰਦੇ ਹੋ ਤੁਸੀਂ?
ਜਲੰਧਰ ਭਾਜੀ, ਪੰਜਾਬ ਜਲੰਧਰ। ਜੇ ਆਪਣੇ ਕੋਈ ਬੰਦੇ ਹੈਗੇ ਇੱਥੇ, ਉਹਨਾਂ ਨੂੰ ਕਹਿ ਦਿਓ।
ਨਹੀਂ, ਇੱਥੇ ਹੈਗੇ ਨੇ ਬੰਦੇ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਐਡਰੈਸ ਦੱਸ ਦਿਓ ਆਪਣਾ ਮਾੜਾ ਜਿਹਾ ਵੀ ਕਿੱਥੇ ਰਹਿੰਦੇ ਆ।
ਜਲੰਧਰ ਭਾਜੀ, ਬਸ ਉਹਨਾਂ ਨੂੰ ਫੋਨ ਕਰ ਦਿਓ, ਸਨਾਵਰ ਭੱਟੀ ਦਾ ਫੋਨ ਆਇਆ ਸੀ, ਬਸ ਇੰਨੀ ਕੁ ਬੜੀ ਗੱਲ ਹੋਣੀ ਆ।
ਮਤਲਬ ਸਨਾਵਰ ਭੱਟੀ ਕੌਣ, ਕੀ ਦੱਸਾਂ ਉਹਨਾਂ ਨੂੰ ਮੈਂ?
ਮੈਂ ਪ੍ਰਧਾਨ ਆ ਭਾਜੀ ਕ੍ਰਿਸਚਨ ਕਮਿਊਨਿਟੀ ਦਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਬਸ ਮੇਰਾ ਦੇਖੋ, ਤੁਸੀਂ ਮੇਰਾ ਭਰਾ ਆ, ਇੱਕ ਉੱਗਦੀ ਚੜ੍ਹਦੀ ਕਲਾ ਵਾ ਤੁਹਾਡੇ ਕੋਲ। ਮਤਲਬ ਆਪਾਂ ਧਰਮ ਦੇ ਨਾਮ ਤੇ ਜਦ ਵਰਗਲਾਈਨਾ ਜਾਈਏ, ਦੇਖੋ ਆਪਾਂ ਅਸੀਂ
ਮੈਂ ਧਰਮ ਦੇ ਖਿਲਾਫ ਨਹੀਂ ਭਾਜੀ ਗਿਆ, ਨਾ ਮੈਂ ਈਸਾਈਆਂ ਨੂੰ ਮਾੜਾ ਬੋਲਿਆ, ਮੈਂ ਤਾਂ ਉਹਨੂੰ ਬੋਲਿਆ।
ਤੁਹਾਡਾ ਗਾਣਾ ਹੀ ਇਹ ਆ ਵੀ ਈਸਾਈ ਬਣਿਆ, ਤੁਹਾਡਾ ਗਾਣਾ ਹੀ ਇਹ ਈਸਾਈ ਬਣਿਆ।
ਹਾਂ, ਮੈਂ ਕਿਹਾ ਪਹਿਲਾਂ ਤੂੰ ਸਿੱਖ ਬਣਿਆ।
ਓ ਯਾਰ ਭਾਜੀ, ਉਹਨੂੰ ਪਹਿਲਾਂ ਪੁੱਛ ਤਾਂ ਲਈਏ ਯਾਰ, ਹੁਣ ਜਿਹੜੀ ਜਾਂ ਤਾਂ ਉਹਦੀ ਵੀਡੀਓ ਨਾਲ ਪਾ ਦਿਓ।
ਮੈਂ ਕੋਈ ਬਾਹਰ ਦਾ ਥੋੜ੍ਹੀ ਆਂ, ਮੈਂ ਯੂਪੀ 'ਚ ਰਹਿੰਦਾ।
ਉਹ ਤੇ ਅਸੀਂ ਕਿਹੜਾ ਬਾਹਰ ਦੇ, ਅਸੀਂ ਤਾਂ ਪੰਜਾਬੀ ਆ ਮੇਰਾ ਭਰਾ।
ਹਾਂ, ਪੰਜਾਬੀ ਹੋ, ਉਹ ਗੱਲ ਠੀਕ ਹੈ। ਪਰ ਜੇ ਤੁਸੀਂ ਕਹਿ ਰਹੇ ਹੋ ਨਾ ਅਸੀਂ ਝੂਠਾ ਕੇ ਬਣਾ ਕੇ, ਮਤਲਬ ਕਿ
ਨਹੀਂ, ਏਦਾਂ ਇਸ ਗਾਣੇ ਤੇ ਕੰਟਰੋਵਰਸੀ ਨਾ, ਕੰਟਰੋਵਰਸੀ ਹੈਗੀ ਮੇਰਾ ਭਰਾ, ਸਾਨੂੰ ਕਈਆਂ ਦੇ ਫੋਨ ਆਉਣ ਡਏ ਆ।
ਬਾਈ ਜੀ, ਕੰਟਰੋਵਰਸੀ ਕੀ ਕਰੀਏ ਉਹਦੇ 'ਚ? ਕੰਟਰੋਵਰਸੀ ਤਾਂ ਇਹ ਹੈ ਨਾ ਵੀ ਜੇ ਨਾ ਉਹ ਏਦਾਂ ਦੀ ਬੇਅਦਬੀ ਕਰਦਾ ਤੇ ਮੈਂ ਤੇ ਅੱਜ ਤੱਕ ਈਸਾਈਆਂ
ਬੇਅਦਬੀ ਵਾਲੀ ਵੀਡੀਓ ਤਾਂ ਭੇਜੋ ਸਾਨੂੰ, ਫਿਰ ਅਸੀਂ ਆਪ ਛਿੱਤਰ ਮਾਰੀਏ ਉਹਨਾਂ ਦੇ।
ਮੈਂ ਤੁਹਾਨੂੰ WhatsApp ਕਰ ਦਿੰਦਾ ਇਸੇ
ਵੀਡੀਓ ਭੇਜੋ ਜਿਹੜੇ ਜੇ ਇਹਨੇ ਬੇਅਦਬੀ ਕੀਤੀ ਹੋਊਗੀ, ਨਾਲ ਇਹ ਆ ਕਿ ਈਸਾਈ ਹੋਣਾ ਚਾਹੀਦਾ ਵਾ।
ਭਾਜੀ, ਮੈਂ ਕਹਿੰਦਾ ਤੁਸੀਂ ਆ ਜਾਓ, ਜੇ ਤੁਹਾਨੂੰ ਕੋਈ ਵੀ
ਪਹਿਲਾਂ ਬੇਅਦਬੀ ਦਿਖਾਓ ਮੇਰਾ ਵੀਰਾ, ਮੈਨੂੰ ਬੇਅਦਬੀ ਭੇਜਣੀ ਆ ਤੂੰ ਹੁਣ।
ਹਾਂਜੀ ਹਾਂਜੀ, ਮੈਂ ਭੇਜਦਾ ਤੁਹਾਨੂੰ ਵੀਡੀਓ, ਮੇਰੇ ਕੋਲ ਹੈਗੀਆਂ, ਭੇਜ ਠੀਕ ਹੈ ਜੀ।
ਮੈਨੂੰ ਭੇਜੋ।